ਜੱਟ ਜਿਉਣਾ ਮੋੜ ਵਰਗੀਆਂ ਫਿਲਮਾਂ ਦੇ ਨਾਲ ਅੱਜ ਵੀ Surinder Shinda ਜੀ ਸਾਡੇ ਵਿਚਕਾਰ ਉਸੇ ਤਰੀਕੇ ਨਾਲ ਕਾਇਮ ਨੇ, ਬੇਸ਼ੱਕ ਸਾਨੂੰ ਸਰੀਰਕ ਰੂਪ ਦੇ ਵਿੱਚ ਵਿਛੋੜਾ ਦੇ ਗਏ ਨੇ। ਉਹਨਾਂ ਦੀ ਯਾਦ ਦੇ ਵਿੱਚ ਹੀ ਉਹਨਾਂ ਦੇ ਪੁਰਾਣੇ ਸਹਿਯੋਗੀ, ਉਹਨਾਂ ਦੇ ਦੋਸਤ ਮਿੱਤਰ ਹੰਸਰਾਜ ਹੰਸ ਜੀ ਵੱਲੋਂ ਇੱਕ ਗੀਤ ਪੇਸ਼ ਕੀਤਾ ਗਿਆ ਹੈਗਾ ਉਹਨਾਂ ਨੂੰ ਸਮਰਪਿਤ, Kithe Tur Giya Yara. ਤਾਂ ਉਹ ਇੱਕ ਦਰਦ ਹੈਗਾ, ਇੱਕ ਉਹਨਾਂ ਦੀ ਯਾਦ ਹੈਗੀ। ਗੱਲਬਾਤ ਕਰਾਂਗੇ ਪਦਮ ਸ਼੍ਰੀ ਹੰਸਰਾਜ ਹੰਸ ਜੀ ਨਾਲ। ਹੰਸ ਜੀ, ਤੁਹਾਡੀ ਬਹੁਤ ਸਾਰੀਆਂ ਯਾਦਾਂ ਉਹਨਾਂ ਦੇ ਨਾਲ ਜੁੜੀਆਂ ਹੋਣਗੀਆਂ। ਇਸ ਗੀਤ ਦੇ ਵਿੱਚ ਉਹਨਾਂ ਨੂੰ ਪਰੋਣ ਦਾ ਤੁਸੀਂ ਕੰਮ ਕੀਤਾ, ਇਸ ਗੀਤ ਦੇ ਵਿੱਚ ਲੋਕਾਂ ਦੇ ਸਾਹਮਣੇ ਉਹ ਚੀਜ਼ਾਂ ਰੱਖੀਆਂ ਹੋਣਗੀਆਂ।
ਜੀ ਬਿਲਕੁਲ। ਗੱਲ ਇਹ ਹੈ ਕਿ आज एक और बरस बीत गया उसके बगैर, जिसके होते हुए होते थे सवेरे हमारे। ਔਰ ਛਿੰਦਾ ਪੰਜਾਬੀਆਂ ਦੇ ਛਿੰਦਾ ਸਿੰਗਰ ਸੀ ਤੇ ਸਾਡੇ ਵੱਡੇ ਭਾਜੀ ਸੀ, ਤੇ ਜਿਸ ਤਰ੍ਹਾਂ ਦਾ ਆਵਾਜ਼, ਵਰਸਟੈਲਿਟੀ, ਆਵਾਜ਼ ਦਾ ਫੋਰਸ, ਪੰਜਾਬ ਦੀ ਮਿੱਟੀ ਦੀ ਖੁਸ਼ਬੂ, ਪੰਜਾਬੀਆਂ ਦਾ ਸੁਭਾਅ ਕਿਸ ਤਰ੍ਹਾਂ ਦਾ ਹੁੰਦਾ, ਇਹ ਉਹਨਾਂ ਦਾ ਗਾਣਾ ਸੁਣ ਲਓ, ਪਤਾ ਲੱਗ ਜਾਂਦਾ ਪੰਜਾਬ ਦੀ ਤਸਵੀਰ। ਸਿੰਗਰ ਸਾਰੇ ਹੀ ਅੱਛੇ ਨੇ, ਲੇਕਿਨ ਜਿਸ ਖਿੱਤੇ 'ਚ ਕੋਈ ਪੈਦਾ ਹੋਵੇ, ਜੇ ਉਸ ਮਿੱਟੀ ਦੀ ਖੁਸ਼ਬੂ ਆਵੇ ਤਾਂ ਉਹਨੂੰ ਕਿਹਾ ਜਾਂਦਾ ਲੋਕ ਗਾਇਕ। ਰੱਬ ਨੇ ਡਿਜ਼ਾਈਨ ਕਰਕੇ ਉਹਨਾਂ ਨੂੰ ਭੇਜਿਆ ਸੀ ਔਰ ਗਲੇ 'ਚ ਹੀ ਐਕੁਲਾਈਜ਼ਰ ਸੀ। ਬੇਸ ਚਾਹੀਦਾ ਬੇਸ ਬੋਲਦਾ ਸੀ, ਉੱਪਰ ਸੁਰ ਚਾਹੀਦਾ ਤੇ ਐਸਾ ਬੋਲਦਾ ਸੀ। ਕਈਆਂ ਲੋਕਾਂ ਦਾ ਆਕਾਰ ਹੀ ਬਦਲ ਜਾਂਦਾ, ਨੀਚੇ ਅੱਛਾ ਸੁਰ ਬੋਲਦਾ, ਉੱਪਰ ਜਾਣਗੇ ਤਾਂ ਆਕਾਰ ਹੀ ਬਦਲ ਜਾਂਦਾ। ਉਹ ਕੰਪਲੀਟ ਵਾਹਦ ਆਰਟਿਸਟ ਸੀ ਜਿਹੜਾ ਦਿਹਾਤ ਵਿੱਚ ਵੀ ਔਰ ਸ਼ਹਿਰਾਂ 'ਚ ਵੀ, ਐਬਰੋਡ ਵੀ, ਪੰਜਾਬ 'ਚ ਵੀ।
ਇੱਕ ਵੱਡੇ ਕਲਾਕਾਰ ਦੇ ਲਈ ਗੀਤ ਲਿਖਣਾ, ਇੱਕ ਵੱਡੇ ਕਲਾਕਾਰ ਦੇ ਉੱਤੇ ਗੀਤ ਲਿਖਣਾ, ਇਹ ਦੋਨੇ ਚੀਜ਼ਾਂ ਬਹੁਤ ਵੱਡੀਆਂ ਹੁੰਦੀਆਂ। ਸੇਖੋਂ ਸਾਹਿਬ ਜਦੋਂ ਤੁਹਾਡੇ ਕੋਲੇ ਗੀਤ ਲੈ ਕੇ ਆਏ, ਪਹਿਲਾਂ ਤਾਂ ਉਹਨਾਂ ਦੇ ਦਿਮਾਗ 'ਚ ਦੋ ਗੱਲਾਂ ਚੱਲ ਰਹੀਆਂ ਹੋਣਗੀਆਂ ਕਿ ਮੈਂ ਕੀ ਜਿਹੜੇ ਸ਼ਿੰਦਾ ਸਾਹਿਬ ਦੀ ਜੀਵਨੀ ਹੈ ਜਾਂ ਸ਼ਿੰਦਾ ਸਾਹਿਬ ਦੇ ਬਾਰੇ ਲਿਖ ਪਾਇਆ, ਔਰ ਦੂਸਰਾ ਕਿ ਮੈਂ ਹੰਸਰਾਜ ਹੰਸ ਦੇ ਲੈਵਲ ਦਾ ਲਿਖ ਪਾਇਆ ਕਿ ਉਹ ਇਹਨਾਂ ਨੂੰ ਗਾ ਸਕਣ।
ਮੇਰਾ ਲੈਵਲ ਤਾਂ ਕੱਖ ਨਹੀਂ ਹੈ, ਕੋਈ ਐਸੀ ਗੱਲ ਨਹੀਂ, ਇਸ 'ਚ ਲੈਵਲ ਹੁੰਦਾ ਹੀ ਨਹੀਂ। ਇਹ ਤਾਂ ਮਜ਼ਦੂਰਾਂ ਵਾਲਾ ਕੰਮ ਹੈ, ਰੋਜ਼ ਰਿਆਜ਼ ਕਰੋ ਤਾਂ ਆਵਾਜ਼ ਬੋਲਦਾ, ਨਹੀਂ ਤਾਂ ਨਹੀਂ। ਐਕਚੁਅਲੀ ਸੇਖੋਂ ਸਾਹਿਬ ਨੂੰ ਵੀ ਛਿੰਦਾ ਭਾਜੀ ਨੇ ਹੀ ਮਿਲਾਇਆ ਸੀ। ਅੱਗੋਂ ਸੇਖੋਂ ਸਾਹਿਬ ਦੀ ਕਿਸਮਤ ਚੰਗੀ ਕਿ ਉਹ ਮਾਨ ਸਾਹਿਬ ਨੂੰ ਮਿਲ ਪਏ, ਸਰਦਾਰ ਬਾਬੂ ਸਿੰਘ ਮਾਨ ਮਰਾੜਾਂ ਵਾਲਿਆਂ ਨੂੰ।
ਬਾਬੂ ਸਿੰਘ ਮਾਨ ਜੀ।
ਉਹਨਾਂ ਨੇ ਫਿਰ ਇਹਦੀਆਂ ਬਾਰੀਕੀਆਂ ਔਰ ਸਾਰਾ ਗੀਤਾਂ ਨੂੰ ਚੈੱਕ ਕੀਤਾ, ਔਰ ਆਹ ਗਾਣਾ ਬਣਾਉਣ ਵਿੱਚ ਜਾਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਿੱਚ ਸਾਰੇ ਦਾ ਸਾਰਾ ਮੈਂ ਅਗਰ ਕ੍ਰੈਡਿਟ ਦੇਵਾਂ ਤੋ ਇਹ ਇਸ ਟੀਮ ਨੂੰ ਆ, ਪਰ ਸਰੇ ਫਹਿਰਿਸਤ ਮਾਨ ਸਾਹਿਬ ਨੂੰ, ਸਰਦਾਰ ਬਾਬੂ ਸਿੰਘ ਮਾਨ ਜਿਹੜੇ ਤੁਹਾਡੇ ਗੁਆਂਢ ਬੈਠੇ।
ਬਿਲਕੁਲ ਬਿਲਕੁਲ, ਮੈਨੂੰ ਪਤਾ ਜੀ।
ਸੋ ਲੱਗਦਾ ਹੀ ਨਹੀਂ ਸਾਲ ਹੋ ਗਿਆ। ਇਹ ਦੋਨੇ ਉਹਨਾਂ ਦੇ ਬੇਟੇ ਨੇ, ਮਨੀ ਸਾਹਿਬ ਔਰ ਛੋਟਾ ਕਾਕਾ। ਤੇ ਦਿਲ ਹੀ ਪੁੱਛਿਆ ਜਾਣ ਦਾ ਕਿ ਗਾਣਾ ਰਿਲੀਜ਼ ਹੋਵੇ ਤੇ ਅਸੀਂ ਬੜਾ ਖੁਸ਼ ਹੁੰਦੇ ਹਾਂ। ਗਵੱਈਏ ਨੂੰ ਹੋਰ ਕੀ ਖੁਸ਼ੀ ਦਾ ਮੁਕਾਮ ਹੁੰਦਾ ਉਹਦੇ ਸੁਣਨ ਵਾਲਿਆਂ ਲਈ ਵੀ।
ਬਿਲਕੁਲ,
ਅੱਜ ਲੱਗਦਾ ਪਤਾ ਨਹੀਂ ਅਸੀਂ ਯਾਨੀ ਕਿਹਨਾਂ ਲਫ਼ਜ਼ਾਂ ਨਾਲ ਉਸ ਬੰਦੇ ਨੂੰ ਸ਼ਰਧਾਂਜਲੀ ਦਈਏ ਕਿ ਕੋਈ ਇੱਕ ਜ਼ਿੰਦਗੀ 'ਚ ਐਸੇ ਮੁਕਾਮ ਵੀ ਆਉਂਦੇ ਜਦੋਂ ਵੋਕੈਬਲਰੀ, ਸ਼ਬਦਾਵਲੀ ਔਰ ਹਰਫ ਲੱਭਦੇ ਨੇ। ਇਹੋ ਜਿਹੀ ਕੁਛ ਕੈਫੀਅਤ ਹੈ ਮੇਰੀ ਵੀ ਅੱਜ।
ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ।
ਸੋ ਬਾਬੂ ਸਿੰਘ ਮਾਨ ਜੀ, ਬਾਬੂ ਜੀ, ਤੁਹਾਡੇ ਗੀਤਾਂ ਨੂੰ ਸੁਣਦੇ ਆ, ਪੁਰਾਣੇ ਤਵਿਆਂ ਤੋਂ ਗੀਤ ਸ਼ੁਰੂ ਹੋਏ ਸੀ, ਅੱਜ ਮੁਹੰਮਦ ਸਦੀਕ ਸਾਹਿਬ ਵੀ ਨਾਲ ਬੈਠੇ ਨੇ, ਇਹਨਾਂ ਨੇ ਵੀ ਤੁਹਾਡੇ ਬਹੁਤ ਸਾਰੇ ਗੀਤਾਂ ਨੂੰ ਗਾਇਆ। ਉੱਥੋਂ ਲੈ ਕੇ ਇੱਕ ਚਿੱਪ ਦਾ ਦੌਰ, ਅੱਜ ਕਹਿ ਲਈਏ ਕਿ ਮੋਬਾਈਲਾਂ ਦੇ ਵਿੱਚ ਹੀ ਆਉਣ ਲੱਗ ਗਏ। ਉਹ ਵੱਖ-ਵੱਖ ਦੌਰ ਜ਼ਰੂਰ ਗੁਜ਼ਰੇ, ਤਕਨੀਕਾਂ ਜ਼ਰੂਰ ਅਪਡੇਟ ਹੋਈਆਂ, ਪਰ ਜਿਹੜੇ ਤੁਹਾਡੇ ਗੀਤ ਨੇ ਅੱਜ ਵੀ ਮਕਬੂਲ ਨੇ, ਔਰ ਜਿਹੜੇ ਅੱਜ ਗੀਤ ਲਿਖ ਰਹੇ ਹੋ ਉਹ ਅੱਜ ਦੀ ਪੀੜ੍ਹੀ ਨੂੰ ਵੀ ਪਸੰਦ ਆ ਰਹੇ, ਔਰ ਜਿਹੜੇ ਅੱਜ ਤੋਂ ਸਾਡੇ ਬਜ਼ੁਰਗ ਸੀ ਉਹ ਵੀ ਸੁਣਦੇ ਸੀ ਤੁਹਾਡੇ ਗੀਤ। ਕਿਸ ਤਰੀਕੇ ਦੇ ਨਾਲ ਇਹ ਗੀਤ ਜਦੋਂ ਤੁਸੀਂ ਵੀ ਸੁਣਿਆ ਹੋਊਗਾ ਸੇਖੋਂ ਸਾਹਿਬ ਤੋਂ, ਤੁਹਾਨੂੰ ਕਿਵੇਂ ਲੱਗਿਆ ਸੀਗਾ?
ਇਹ ਜਿਸ ਇਸ ਗੀਤ ਬਾਰੇ ਗੱਲ ਕਰੀਏ ਨਾ, ਤਾਂ ਸੇਖੋਂ ਪਹਿਲਾਂ ਗਜ਼ਲਾਂ ਗੁਜ਼ਲਾਂ ਅੱਛੇ ਲਿਖਦੇ ਸੀ, ਫਿਰ ਮੈਨੂੰ ਵੇਖ ਕੇ ਗੀਤ ਲਿਖਣ ਲੱਗ ਪਏ। ਤਾਂ ਉਹਨੇ ਪਹਿਲਾਂ ਇੱਕ ਗੀਤ ਹੋਰ ਲਿਖਿਆ ਹੋਇਆ ਸੀ, ਉਹ ਵੀ ਪਹਿਲਾਂ ਰਿਕਾਰਡ ਕੀਤਾ ਸੀ ਛਿੰਦਾ ਹੋਰਾਂ ਬਾਰੇ। ਉਹਦੇ ਦਿਲ 'ਚ ਸੀ ਕਿ ਉਹ ਦੋਸਤੀ ਦਾ, ਔਰ ਮੈਂ ਜਦੋਂ ਐਡਾ ਮੈਂ ਵੇਖਿਆ ਸਕੇ ਨਹੀਂ ਕੋ ਕਰਦੇ ਇਸ ਤਰ੍ਹਾਂ ਜਿਹੜੇ ਜਿਸ ਤਰ੍ਹਾਂ ਸੇਖੋਂ ਦੇ ਦਿਲ 'ਚ ਸੀ।
ਜੀ ਜੀ।
ਤਾਂ ਉਹ ਕਹਿੰਦਾ ਹੰਸ ਹੋਰਾਂ ਦੀ ਉਹਦੀ ਦੋਸਤੀ ਸੀ ਉਹਨਾਂ ਨਾਲ। ਤਾਂ ਮੈਨੂੰ ਸੇਖੋਂ ਕਹਿੰਦਾ ਆਹ ਗਾਣਾ ਮੈਂ ਉਹਨਾਂ ਤੋਂ ਕਰਾਉਣਾ ਚਾਹੁੰਦਾ। ਮੈਂ ਕਿਹਾ ਐਂ ਕਰ, ਇਹਨੂੰ ਇਹਨਾਂ ਨੂੰ ਹੰਸ ਹੋਰਾਂ ਮੁਤਾਬਕ ਕਰ ਲਾ, ਉਹਨਾਂ ਦੀ ਆਵਾਜ਼ ਨਾਲ ਮੈਚ ਕਰਦਾ ਹੋਵੇ ਜਿਹੜਾ। ਤਾਂ ਫਿਰ ਮੈਂ ਉਹਨੂੰ ਕੋਈ ਦੱਸਿਆ, ਕੰਪੋਜੀਸ਼ਨ ਦੀ ਥੋੜ੍ਹੀ ਦੱਸਾਂ ਬਣਾ ਕੇ ਦੱਸੀ, ਮਗਰ ਇਸ ਤਰ੍ਹਾਂ ਦੇ ਕਰਦੇ ਤਾਂ ਮੈਨੂੰ ਲੱਗਦਾ ਹੰਸ ਹੋਰਾਂ ਨੂੰ ਬਹੁਤ ਅੱਛਾ ਲੱਗੇਗਾ। ਤਾਂ ਉਹਨੇ ਫਿਰ ਉਸੇ ਤਰ੍ਹਾਂ ਉਹ ਸ਼ਬਦਾਵਲੀ ਤਾਂ ਤਕਰੀਬਨ ਉਹੀ ਸੀ, ਉਹ ਇੱਧਰ ਉੱਧਰ ਕਰਕੇ ਫਿਰ ਉਹਨੇ ਗਾਣਾ ਕਰ ਦਿੱਤਾ। ਤਾਂ ਬਾਅਦ ਹੰਸ ਹੋਰਾਂ ਨੇ ਗਾਇਆ ਤੇ ਹੋਰ ਚੰਗਾ ਲੱਗਿਆ। ਫਿਰ ਕਿਆ ਸੋਚਿਆ ਵੀ ਇਹਦੀ ਵੀਡੀਓ ਬਣਾ ਦਿਓ। ਫਿਰ ਉਹ ਮੁੰਡੇ ਬਾਜਵੇ ਨੇ ਵੀਡੀਓ ਕੀਤੀ ਆ, ਤਾਂ ਬਾਕੀ ਉਹ ਅੱਜ ਰਿਲੀਜ਼ ਕਰਨੀ ਹੈ ਸਾਰੀ।
ਤੁਸੀਂ ਅੱਜ ਚਲੋ ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਲਾਭੀਰਾ ਜੀ ਨੂੰ ਉੱਧਰ ਦੇਖ ਰਿਹਾ, ਇੱਧਰ ਮੁਹੰਮਦ ਸਦੀਕ ਜੀ ਨੂੰ ਦੇਖ ਰਿਹਾ, ਤੁਹਾਨੂੰ ਦੇਖ ਰਿਹਾ, ਸਿੰਘ ਦੇ ਸਾਰੇ ਉਸ ਦੌਰ ਦੇ ਕਲਾਕਾਰ ਹੋ ਜਦੋਂ ਸ਼ਿੰਦਾ ਸਾਹਿਬ ਦਾ ਇੱਕ ਪੀਕ ਦਾ ਦੌਰ ਰਿਹਾ, ਇੱਕ ਸ਼ਿੰਦਾ ਸਾਹਿਬ ਨੇ ਗਾਉਣਾ ਸ਼ੁਰੂ ਕੀਤਾ, ਉਹਨਾਂ ਦੇ ਕਹਿੰਦੇ ਹਮਸਾਥੀ ਰਹੇ ਹੋ ਤੁਸੀਂ। ਤੁਹਾਡੀਆਂ ਇਹੋ ਜਿਹੀਆਂ ਬਹੁਤ ਸਾਰੀਆਂ ਯਾਦਾਂ ਹੋਣਗੀਆਂ ਜਿਹੜੀਆਂ ਸ਼ਿੰਦਾ ਜੀ ਦੇ ਨਾਲ ਜੁੜੀਆਂ ਹੋਣਗੀਆਂ।
ਵੇਖੋ ਜੀ, ਯਾਦਾਂ ਬਹੁਤ ਸਾਰੀਆਂ ਨੇ। ਮੈਨੂੰ ਯਾਦ ਖਾਸ ਕਰ ਜਿਹੜੀਆਂ ਪਿਛਲੇ ਦਿਨਾਂ ਦੇ ਜਦੋਂ Shinda ਚਲਾ ਗਿਆ ਜਹਾਨ ਤੋਂ, ਬਹੁਤ ਘੱਟ ਸੀ। ਮੇਰੇ ਕੋਲ ਮੈਂ ਬੰਬੇ ਰਿਹਾ ਬਹੁਤ ਸਮਾਂ, ਤਾਂ ਤਕਰੀਬਨ ਥੋੜ੍ਹੇ ਦੇਰ ਤੋਂ ਜਦੋਂ ਦਾ ਚੰਡੀਗੜ੍ਹ ਆਇਆ ਤਾਂ ਜਾਣ ਤੋਂ ਥੋੜ੍ਹੀ ਦੇਰ ਬਾਅਦ ਤਕਰੀਬਨ ਸਾਡੀਆਂ ਸੱਤ ਅੱਠ ਮੁਲਾਕਾਤਾਂ ਲਗਾਤਾਰ, ਤਕਰੀਬਨ ਚੌਥੇ ਦਿਨ ਇੱਥੇ ਆ ਜਾਣਾ ਸੀ ਮਿਲਣਾ ਸੀ ਹੋਰਾਂ ਕੋਲ ਹੀ। ਤਾਂ ਅਸੀਂ ਇਹ ਵੀ ਬਣਾਇਆ ਯਾਰ ਐਲਬਮ ਕਰ ਲਈਏ, ਸਾਰੀ ਉਮਰ ਅਸੀਂ ਐਲਬਮ ਨਹੀਂ ਕੀਤੀ। ਤਾਂ ਮੈਂ ਕਿਹਾ ਐਂ ਕਰਦਾ ਮੈਂ ਤੇਰੇ ਮੁਤਾਬਕ ਹੀ ਲਿਖਦਾ ਹੁਣ ਯਾਰ, ਹੈ ਜਿਸ ਤਰ੍ਹਾਂ ਤੂੰ ਗਾਉਂਦਾ ਨਾ ਉਸ ਤਰ੍ਹਾਂ ਹੀ ਲਿਖਾਂਗੇ।
High scale.
ਹਾਂ, ਜਿਸ ਤਰ੍ਹਾਂ ਦਾ ਉਹ ਢੰਗ ਸੀ ਗਾਉਣ ਦਾ। ਤਾਂ ਮੇਰਾ ਕੋਈ, ਕਿਉਂਕਿ ਮੈਂ ਕੁਝ ਫਿਲਮਾਂ ਨਾਲ ਵਾ- ਵਾਸਤਾ ਹੋਣ ਕਰਕੇ ਥੋੜ੍ਹਾ ਜਿਹਾ ਕੁਝ ਉੱਧਰ ਉਸ ਤਰ੍ਹਾਂ ਦਾ ਹੋ ਗਿਆ ਸੀ, ਕੰਪੋਜੀਸ਼ਨਾਂ ਉਸ ਤਰ੍ਹਾਂ ਦੀਆਂ ਹੋਣ, ਤਾਂ ਉਹ ਬਸ ਸਿਲੈਕਟ ਗਾਣੇ ਸਿਲੈਕਟ ਕਰਦੇ ਰਹਿ ਗਏ।
ਜੀ ਜੀ ਜੀ।
ਤਾਂ ਉਹ ਕੋਈ ਅੰਦਰ ਪ੍ਰੋਬਲਮ ਸੀ, ਤਾਂ ਉਹ ਸਾਡੇ ਕੋਲ ਚਲਾ ਗਿਆ, ਉਹ ਦੁੱਖ ਜਿਹਾ ਰਹੇਗਾ ਜ਼ਿਹਨ ਦੇ ਵਿੱਚ। ਕਈ ਵਾਰ ਸੋਚੀਦਾ ਯਾਰ ਖਾਹਿਸ਼ ਪੂਰੀ ਨਹੀਂ ਹੋ ਸਕੀ, ਬੜੀਆਂ ਖਾਹਿਸ਼ਾਂ ਪੂਰੀਆਂ ਹੋਈਆਂ। ਬਾਕੀ ਭਾਈ ਮੈਂ ਤਾਂ ਪਿੱਛੇ ਚਲੇ ਗਿਆ ਸੀ ਕਿ ਪਿੱਛੇ ਯਾਦਾਂ ਰਹਿ ਜਾਣੀਆਂ। ਛਿੰਦੇ ਦੀ ਆਵਾਜ਼ ਚਲੀ ਗਈ ਹੈ, ਛਿੰਦੇ ਦੀ ਆਵਾਜ਼ ਰਹੇਗੀ। ਅੱਜ ਸਾਰੇ ਅਸੀਂ ਇਕੱਠੇ ਹੋਏ ਹਾਂ। ਕਹਿੰਦੇ ਆ ਸੁੱਖ ਵੰਡਿਆਂ ਵੱਧ ਜਾਂਦੇ ਆ, ਦੁੱਖ ਵੰਡਿਆਂ ਘਟਦੇ ਆ। ਬੱਚੇ ਬੈਠੇ ਨੇ ਛਿੰਦੇ ਹੋਰਾਂ ਦੇ, ਮੈਨੂੰ ਸ਼ਾਇਦ ਕੁਝ ਇਹਨਾਂ ਦੁੱਖਾਂ ਵਿੱਚ ਘਾਟਾ ਹੋ ਸਕੇ ਕਿ ਛਿੰਦੇ ਦੇ ਦੁੱਖ ਵੰਡਾਉਣ ਵਾਸਤੇ ਇੰਨੇ ਅਸੀਂ ਲੋਕ ਇਕੱਠੇ ਹੋਏ ਹਾਂ। ਤਾਂ ਮੈਂ ਸਮਝਦਾ ਇੱਕ ਦੂਜੇ ਦੀ ਤਕਲੀਫ ਵਿੱਚ ਸ਼ਰੀਕ ਹੋਣਾ ਬਹੁਤ ਵੱਡੀ ਗੱਲ ਹੈਗੀ ਕਲਾਕਾਰਾਂ ਵਾਸਤੇ ਖਾਸ ਕਰ। ਔਰ ਅੱਜ ਸੇਖੋਂ ਹੋਰਾਂ ਨੇ ਔਰ ਹੰਸ ਹੋਰਾਂ ਨੇ ਇੱਕ ਬੜਾ ਵੱਡਾ ਉਪਰਾਲਾ ਕੀਤਾ। ਅੱਛਾ, ਸਾਰੇ ਅਸੀਂ ਇੱਥੇ ਇਕੱਠੇ ਹੋਏ ਹਾਂ ਔਰ ਗਾਣਾ ਰਿਲੀਜ਼ ਕਰ ਰਹੇ ਹਾਂ।
ਤਾਂ ਇਹ ਤਸਵੀਰ ਜਿਹੜੀ ਤੁਸੀਂ ਇਸ ਪਾਸੇ ਦੀ ਦੇਖ ਸਕਦੇ ਹੋ ਕਿ ਇਸ ਪਾਸੇ ਸਦੀਕ ਸਾਹਿਬ ਬੈਠੇ ਹੋਏ ਨੇਗੇ, ਨਾਲ ਉਹਨਾਂ ਦੇ ਲਾਵੀਰਾ ਜੀ ਬੈਠੇ ਹੋਏ ਨੇ। ਗੱਲਬਾਤ ਸਦੀਕ ਸਾਹਿਬ ਨਾਲ ਕਰ ਲੈਂਦੇ। ਸਦੀਕ ਸਾਹਿਬ, ਤੁਹਾਡੀ ਗੱਲ ਕੀਤੀ ਜਾਵੇ, ਦੁਗਾਣਾ ਗਾਇਕੀ ਨੂੰ ਇੱਕ ਵੱਖਰਾ ਰਾਹ ਤੁਸੀਂ ਪ੍ਰਦਾਨ ਕੀਤਾ। Shinda ਜੀ ਪੈਰਲਰ ਉਸ ਸਮੇਂ ਚੱਲਦੇ ਹੋਏ ਕਲਾਕਾਰ ਨੇਗੇ, ਉਹਨਾਂ ਦੇ ਨਾਲ ਤੁਹਾਡੀਆਂ ਬਹੁਤ ਸਾਰੀਆਂ ਯਾਦਾਂ ਉਸ ਸਮੇਂ ਦੀਆਂ ਜੁੜੀਆਂ ਹੋਣਗੀਆਂ, ਜਦੋਂ ਇੱਕ ਸਟੇਜ ਮਾਮਾ ਸਦੀਕ ਦੀ ਹੁੰਦੀ ਸੀ, ਇੱਕ ਸਟੇਜ ਦੂਸਰੇ ਪਾਸੇ Shinda ਜੀ ਦੀ ਵੀ ਹੁੰਦੀ ਰਹੀ ਹੈ।
ਇਸ ਵੇਲੇ ਜਦੋਂ ਅਸੀਂ ਸਾਰੇ ਆਰਟਿਸਟ, ਜਿਨ੍ਹਾਂ ਵਿੱਚ ਪਦਮ ਸ਼੍ਰੀ ਸ੍ਰੀ ਹੰਸਰਾਜ ਜੀ, ਐਮ ਪੀ ਸਾਹਿਬ, ਸਰਦਾਰ ਬਾਬੂ ਸਿੰਘ ਜੀ ਮਾਨ ਮਰਾਣਾ ਵਾਲੇ, ਲਾਭ ਹੀਰਾ ਮੇਰਾ ਛੋਟਾ ਵੀਰ ਔਰ Shinda ਸਾਹਿਬ ਦੇ ਦੋਨੋਂ ਬੱਚੇ, ਹੋਰ ਵੀ ਬਹੁਤ ਸਾਰੇ ਸੱਜਣ, ਬਹੁਤ ਸਾਰੇ ਕਲਾਕਾਰ ਇੱਥੇ ਆਏ ਨੇ ਬਰਸੀ ਮਨਾਉਣ ਵਾਸਤੇ। ਪਤਾ ਨਹੀਂ ਲੱਗ ਰਿਹਾ ਵੀ ਸਾਲ ਹੋ ਗਿਆ Shinda ਜੀ ਨੂੰ ਗਿਆ ਨੂੰ। ਅਸਲ ਗੱਲ ਤਾਂ ਇਹ ਹੈ ਵੀ ਇਹ ਜ਼ਿੰਦਗੀ ਕੇ ਮੇਲੇ ਹਰਗਿਜ਼ ਵੀ ਕਮ ਨਾ ਹੋਂਗੇ, ਅਫਸੋਸ ਹਮ ਨਾ ਹੋਂਗੇ।
ਦੇਖੀ ਜ਼ਮਾਨੇ ਕੀ ਯਾਰੀ, ਵਿਛੜੇ ਸਭੀ ਬਾਰੀ ਬਾਰੀ। ਜਾਣਾ ਸਭ ਨੇ ਹੈ, ਪਰ ਕੁਝ ਲੋਕ ਐਸੇ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਉਹਨਾਂ ਦੇ ਉਸਤਾਦ ਦੀ, ਪਰਮਾਤਮਾ ਦੀ ਮਿਹਰਬਾਨੀ ਕਰਕੇ, ਕਿਰਪਾ ਕਰਕੇ ਉਹ ਆਪਣਾ ਅਸਥਾਨ ਬਣਾ ਜਾਂਦੇ ਨੇ, ਆਪਣੀਆਂ ਪੈੜਾਂ ਛੱਡ ਜਾਂਦੇ ਨੇ। Surinder Shinda ਜੀ ਉਹਨਾਂ ਵਿੱਚੋਂ ਸੀਗੇ। ਬਹੁਤ ਅੱਛੀ ਆਵਾਜ਼, ਜਿਹਨੂੰ ਆਪਾਂ ਗੋਡ ਗਿਫਟ ਕਹਿੰਦੇ ਹਾਂ ਨਾ, ਬੜੀ ਅੱਛੀ ਆਵਾਜ਼ ਪਰਮਾਤਮਾ ਨੇ ਉਹਨਾਂ ਨੂੰ ਦਿੱਤੀ ਸੀ। ਉਸ ਤੋਂ ਮਗਰੋਂ ਮੈਂ ਆਪ ਜੀ ਨੂੰ ਸੱਚੀ ਗੱਲ ਦੱਸਦਾ, ਗਾਉਣ ਵਾਲੇ ਤਾਂ ਅਸੀਂ ਬਹੁਤ ਸਾਰੇ ਲੋਕ ਹਾਂ, ਸਭ ਕੁਛ ਹੈਗਾ, ਕੁਝ ਗੱਲਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਹਮੇਸ਼ਾ ਜਿਉਂਦੀਆਂ ਰਹਿੰਦੀਆਂ ਨੇ। ਜਿਉਣੇ ਮੋੜ ਦੀ ਇੱਕ ਲੋਕਲ ਕਹਾਣੀ ਹੈ, ਮੈਨੂੰ ਨਹੀਂ ਪਤਾ ਉਹਨੂੰ ਸਾਰਾ ਪੰਜਾਬ ਜਾਣਦਾ ਸੀ ਕਿ ਨਹੀਂ, ਲੇਕਿਨ ਉਸ ਹਲਕੇ ਦੇ ਲੋਕ ਜਾਣਦੇ ਸੀ।
ਬਿਲਕੁਲ।
ਜਦੋਂ Surinder Shinda ਨੇ ਜਿਉਣਾ ਮੋੜ ਗਾ ਦਿੱਤਾ ਨਾ, ਉਹ ਜਿਉਣਾ ਮੋੜ ਅਮਰ ਹੋ ਗਿਆ, ਸਾਰਾ ਪੰਜਾਬ ਜਾਣਨ ਲੱਗ ਗਿਆ ਵੀ ਜਿਉਣਾ ਮੋੜ ਕੌਣ ਸੀ। ਇਹਨੂੰ ਪ੍ਰਾਪਤੀ,
ਤੁਸੀਂ ਤੁਸੀਂ ਤਾਂ ਉਹਨਾਂ ਨਾਲ ਤੁਸੀਂ ਤਾਂ ਉਹਨਾਂ ਦੇ ਨਾਲ ਐਕਟਿੰਗ ਕਰਨ ਦਾ ਹੀ ਮੌਕਾ ਮਿਲਿਆ, ਇਕੱਠਿਆਂ ਨੇ ਕੰਮ ਕੀਤਾ ਫਿਲਮ ਦੇ ਵਿੱਚ ਜਿਉਣਾ ਮੋੜ ਦੇ ਅੰਦਰ ਹੀ।
ਚਲੋ ਤੁਸੀਂ ਗੱਲ ਕੀਤੀ, ਮੈਨੂੰ ਯਾਦ ਆ ਗਿਆ। ਛਿੰਦੇ ਨੇ ਮੈਨੂੰ ਕਿਹਾ, ਕਹਿੰਦਾ ਭਾਜੀ ਮੈਂ ਜਿਉਣਾ ਮੋੜ ਰਿਕਾਰਡ ਕਰਾ ਰਿਹਾ, ਉਹਦੇ ਵਿੱਚ ਇੱਕ ਗੀਤ ਤੁਸੀਂ ਗਾ ਦਿਓ। ਅੱਛਾ, ਮੇਰੀ ਆਪਣੀ ਆਦਤ ਹੈ ਵੀ ਮੈਂ ਕਦੇ ਛੇਤੀ ਛੇਤੀ ਕਿਸੇ ਨੂੰ ਨਾ ਨਹੀਂ ਕਰਦਾ ਹੁੰਦਾ, ਹਾਂ ਕਰ ਦਈਦੀ ਹੈ, ਠੀਕ ਹੈ, ਹੋ ਗਿਆ ਹੋ ਗਿਆ, ਨਹੀਂ ਹੋ ਗਿਆ। ਪਰ ਮੈਨੂੰ ਕਿਸੇ ਨੇ ਕਿਹਾ ਵੀ ਤੁਸੀਂ ਨਾ ਗਾਇਓ। ਮੈਨੂੰ ਅੱਜ ਵੀ ਅਫਸੋਸ ਹੈ ਮੈਂ ਕਿਉਂ ਨਹੀਂ ਗਾਇਆ। ਮੈਨੂੰ ਕਿਹਾ ਬਈ ਤੁਸੀਂ ਨਾ ਗਾਇਓ। ਮੈਂ ਕਿਹਾ ਯਾਰ ਗੱਲ ਕੀ ਹੈ? ਕਹਿੰਦਾ ਨਹੀਂ, ਜਿਹੜੀ ਗੱਲ ਮੈਂ ਕਹਿਣਾ ਉਹ ਨਾ, ਉਹ ਤੁਸੀਂ ਕਰਨੀ ਨਹੀਂ ਹੈ। ਮੈਂ ਚੁੱਪ ਕਰ ਗਿਆ। ਮੈਂ ਛਿੰਦੇ ਨੂੰ ਕਿਹਾ, ਅਸੀਂ ਇਕੱਠੇ ਸੀ ਪੁੱਤ ਜੱਟਾਂ ਦੇ ਵਿੱਚ, ਮੈਂ ਛਿੰਦੇ ਨੂੰ ਮੈਂ ਛਿੰਦੇ ਯਾਰ ਸੌਰੀ, ਮੈਨੂੰ ਕਿਸੇ ਨੇ ਮਜਬੂਰ ਕਰਤਾ ਵੀ ਨਹੀਂ ਗਾਉਣਾ। ਕਹਿੰਦੇ ਚੰਗਾ ਜੀ ਤੁਹਾਡੀ, ਮੈਂ ਸੀਨੀਅਰ ਸੀ ਉਹ ਤੋਂ। ਉਹ ਕਹਿੰਦੇ ਜੀ ਚਲੋ ਠੀਕ ਹੈ, ਤੁਹਾਡੀ ਮਰਜ਼ੀ ਹੈ, ਨਹੀਂ ਗਾਉਣਾ ਨਾ ਗਾਓ। ਮੈਨੂੰ ਅੱਜ ਅਫਸੋਸ ਹੈ, ਜੇ ਮੈਂ ਗਾ ਦਿੰਦਾ ਉਸ ਰਿਕਾਰਡ 'ਚ ਮੇਰਾ ਵੀ ਨਾਮ ਬਚਦਾ ਵੀ ਮੇਰਾ ਵੀ ਮੁਹੰਮਦ ਸਦੀਕ ਵੀ ਵਿੱਚ ਆਏਗਾ। ਚਲੋ ਉਸ ਵੇਲੇ ਮੈਂ ਕਿਸੇ ਦੇ ਆਖੇ ਲੱਗ ਕੇ ਨਹੀਂ ਗਾਇਆ, ਮੈਨੂੰ ਅੱਜ ਅਫਸੋਸ ਹੈ ਇਸ ਗੱਲ ਦਾ। Shinda ਜੀ ਨਾਲ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਕੰਮ ਕੀਤਾ ਜਾਂ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਮਿਲੇ, ਉਹ ਹਮੇਸ਼ਾ Shinda ਜੀ ਨੂੰ ਯਾਦ ਰੱਖਣਗੇ। ਔਰ ਬਲਕਿ ਪੰਜਾਬੀ ਜਿੱਥੇ ਜਿੱਥੇ ਵੀ ਬੈਠੇ ਨੇ, ਚਾਹੇ ਉਹ ਦੇਸ਼ 'ਚ ਨੇ ਚਾਹੇ ਪ੍ਰਦੇਸ਼ 'ਚ ਨੇ, ਕਿਉਂਕਿ ਇਹ ਆਵਾਜ਼ ਹੈ, ਆਵਾਜ਼ ਦੀਆਂ ਕੋਈ ਸਰਹੱਦਾਂ ਨਹੀਂ ਹੁੰਦੀਆਂ। ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਇੱਥੋਂ ਦੀ ਜਿਹੜੀ ਆਵਾਜ਼ ਹੈ ਉਹ ਬੰਗਲਾਦੇਸ਼ 'ਚ ਨਹੀਂ ਜਾ ਸਕਦੀ, ਲੰਕਾ 'ਚ ਨਹੀਂ ਜਾ ਸਕਦੀ, ਪਾਕਿਸਤਾਨ 'ਚ ਨਹੀਂ। ਆਵਾਜ਼ ਦੀ ਕੋਈ ਹੱਦ ਨਹੀਂ ਹੁੰਦੀ ਹੈ। ਤਾਂ ਉਹਦੀ ਆਵਾਜ਼ ਜਿੱਥੇ ਜਿੱਥੇ ਪੰਜਾਬੀ ਹਨ ਉੱਥੇ ਉੱਥੇ ਗੂੰਜ ਰਹੀ ਹੈ ਔਰ ਗੂੰਜੇਗੀ। ਹਾਂ, ਤਾਂ ਮੈਂ ਸਮਝਦਾ ਉਹਦਾ ਜਾਣਾ ਪੰਜਾਬੀਆਂ ਨੂੰ, ਉਹਦੇ ਚਹੇਤਿਆਂ ਨੂੰ, ਪੰਜਾਬੀ ਸੱਭਿਆਚਾਰ ਨੂੰ ਔਰ ਪੰਜਾਬੀ ਵਿਰਸੇ ਨੂੰ, ਔਰ ਉਸ ਤੋਂ ਇਲਾਵਾ ਪੰਜਾਬੀ ਕਲਾਕਾਰ ਭਾਈਚਾਰੇ ਨੂੰ ਬਹੁਤ ਘਾਟਾ ਪਿਆ। ਸਰੋਤਿਆਂ ਨੂੰ ਤਾਂ ਬਹੁਤ ਪਿਆ ਹੀ ਹੈ, ਕਿਉਂਕਿ ਮੈਨੂੰ ਪਤਾ ਵੀ Surinder Shinda ਜੀ ਨੂੰ ਸੁਣਨ ਵਾਸਤੇ ਦੂਰੋਂ ਦੂਰੋਂ ਲੋਕ ਇਕੱਠੇ ਹੋ ਜਾਂਦੇ ਸੀ। ਸਾਡਾ ਜ਼ਮਾਨਾ ਕੁਛ ਹੋਰ ਸੀਗਾ, ਸਾਡਾ ਜ਼ਮਾਨਾ ਇਹੋ ਜਿਹਾ ਸੀਗਾ ਬਈ ਉਹ ਆਹ ਜ਼ਮਾਨਾ ਨਹੀਂ ਸੀ। ਸਾਨੂੰ ਤਾਂ ਜਿਹੜੇ ਪਿੰਡ 'ਚ ਬੁਲਾਉਂਦੇ ਸੀਗੇ, Shinda ਜੀ ਹੋਏ, ਮਾਣਕ ਸਾਹਿਬ ਹੋਏ, ਮੈਂ ਵੀ ਉਸ ਵੇਲੇ ਯਮਲਾ ਜੀ, ਜਦੋਂ ਕੋਈ ਬੁਲਾਉਂਦਾ ਸੀ ਸਾਨੂੰ, ਸਾਨੂੰ ਉਸ ਪਿੰਡ ਦਾ ਨਾਂ ਰਸਤਾ ਨਹੀਂ ਸੀ ਪੁੱਛਣਾ ਪੈਂਦਾ। ਜਿੱਧਰ ਨੂੰ ਲੋਕ ਜਾਂਦੇ ਸੀ, ਅਸੀਂ ਤੁਰੇ ਜਾਂਦੇ ਸੀ ਵੀ ਇਹ ਜਿੱਥੇ ਚੱਲੇ ਨੇ ਅਸੀਂ ਉੱਥੇ ਹੀ ਜਾਣਾ ਹੈਗਾ।
ਤੁਹਾਡੇ ਅਖਾੜੇ ਸਭ ਤੋਂ ਵੱਧ ਮੇਰੇ ਪਿੰਡ 'ਚ ਲੱਗੇ, ਪਤਾ ਤੁਹਾਨੂੰ?
ਜੀ ਮੈਨੂੰ ਹੁਣ ਤਾਂ ਵਾਹ ਵਾਹ, ਅੱਛਾ ਅੱਛਾ ਅੱਛਾ।
ਪੱਕਾ ਕਲਾਂ ਪਿੰਡ ਹੈ ਮੇਰਾ, ਜਨਕ ਰਾਜ ਸ਼ਰਮੀਲਾ ਜੀ ਦਾ। ਤਾਂ ਮਾਮਾ ਸਦੀਕ ਜੀ ਨਾਲ ਗੱਲਬਾਤ ਕਰ ਰਹੇ ਸੀ ਔਰ ਲਾਭ ਹੀਰਾ ਜੀ, ਲਾਭ ਹੀਰਾ ਜੀ ਗੱਲਬਾਤ ਕੀਤੀ, ਕਹਿੰਦੇ ਸਭ ਤੋਂ ਜ਼ਿਆਦਾ ਕਹਿੰਦੇ ਜੇ ਮਕਬੂਲ ਕਿਸੇ ਨੇ ਕੀਤਾ ਜੱਟ ਜਿਉਣਾ ਮੋੜ ਨੂੰ ਤਾਂ Shinda ਜੀ ਨੇ ਕੀਤਾ, ਔਰ ਤੁਹਾਡੇ ਏਰੀਏ ਦੇ ਉਹ ਨਾਇਕ ਨੇ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਬੜਾ ਵੱਡਾ ਉਪਰਾਲਾ ਕੀਤਾ, ਮੈਨੂੰ ਇਹਦੇ 'ਚ ਹਾਜ਼ਰ ਹੋਣ ਦਾ ਮੌਕਾ ਮਿਲਿਆ, ਮੈਂ ਸੁਭਾਗਾ। ਪਦਮ ਸ਼੍ਰੀ ਹੰਸਰਾਜ ਹੰਸ ਜੀ ਤੇ ਸੇਖੋਂ ਸਾਹਿਬ ਦੀ ਲਿਖਤ ਜੋ ਇਹਨਾਂ ਨੇ ਉਪਰਾਲਾ ਕੀਤਾ, ਤੇ ਕਿਉਂਕਿ ਉਸ ਸ਼ਖਸੀਅਤ ਨੂੰ, ਉਸ ਮਹਾਨ ਗਾਇਕ ਨੂੰ ਸਦਾ ਵਿਸਾਰ ਤਾਂ ਅਸੀਂ ਸਕਦੇ ਹੀ ਨਹੀਂ ਕਦੇ ਵੀ, ਉਹਨਾਂ ਨੂੰ ਚੇਤੇ ਰੱਖਣਾ ਸਾਡਾ ਸੁਭਾਵਿਕ ਫਰਜ਼ ਬਣਦਾ ਹੈ। ਮੈਂ ਇਸ ਉਪਰਾਲੇ ਨੂੰ ਬਹੁਤ ਮੁਬਾਰਕਬਾਦ ਦਿੰਦਾ ਮੇਰੇ ਵੱਲੋਂ, ਕਿਉਂਕਿ ਇਹਨਾਂ ਕਲਾਕਾਰਾਂ ਨੂੰ ਸੁਣ ਸੁਣ ਕੇ ਅਸੀਂ ਕਲਾਕਾਰੀ 'ਚ ਪੈਰ ਰੱਖਿਆ। ਅੱਜ ਵੀ ਮੈਨੂੰ ਯਾਦ ਹੈ, ਮੈਂ ਇਹਨਾਂ ਮਹਾਨ ਕਲਾਕਾਰਾਂ ਨੂੰ ਅੱਜ ਵੀ ਰੱਬ ਵਾਂਗੂ ਪੂਜਦਾ।
ਲਾਭ ਹੀਰਾ ਜੀ, ਅੱਜ ਕਮਾਲ ਦੀ ਗੱਲ ਹੈ ਕਿ ਅੱਜ ਕਾਰਗਿਲ ਫਤਿਹ ਦਿਵਸ ਹੈ ਔਰ ਮੇਰੇ ਯਾਦ ਹੈ ਜਦੋਂ ਕਾਰਗਿਲ ਫਤਿਹ ਦਿਵਸ ਦਾ ਟਾਈਮ ਸੀ, ਤੁਸੀਂ ਇੱਕ ਗੀਤ ਗਾਇਆ ਸੀ, ਫੱਕੀਆਂ ਉਡਾ ਦੋ ਫੌਜੀ ਵੀਰੇ ਮੁੜ ਕੇ ਨਾ ਵੈਰੀ ਚੱਕਿਆ ਕਰਨ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਦੋ ਲਾਈਨਾਂ ਉਹਦੀਆਂ ਹੋ ਜਾਣ ਤਾਂ ਤੁਹਾਡੀ ਉਹ ਸ਼ਰਧਾਂਜਲੀ ਉਹਨਾਂ ਸ਼ਹੀਦਾਂ ਲਈ ਜਿਨ੍ਹਾਂ ਨੇ,
ਮੈਂ ਜਲੰਧਰ ਉਹ ਫੱਕੀਆਂ ਫੱਕੀਆਂ ਉਡਾ ਦੋ ਫੌਜੀ ਵੀਰ ਨੂੰ, ਬਿਲਕੁਲ ਉਹ ਮੌਕੇ ਦਾ ਗਾਣਾ ਸੀਗਾ। ਜਲੰਧਰ ਦੂਰਦਰਸ਼ਨ ਦਾ ਵੀ ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ, ਉਹਨਾਂ ਨੇ ਵੀ ਬਗੈਰ ਕਿਸੇ ਰੁਕਾਵਟ ਤੋਂ ਗਾਣਾ ਉਸ ਟਾਈਮ ਚਲਾਈ ਰੱਖਿਆ। ਤਹਿ ਦਿਲੋਂ ਧੰਨਵਾਦੀ ਹਾਂ। ਅੱਜ ਗਾਉਣ ਦਾ ਮੂਡ ਤਾਂ ਹੈ ਨਹੀਂਗਾ, ਕਿਉਂਕਿ Shinda ਸਾਹਿਬ ਵੈਸੇ ਵੀ ਮੇਰੇ
ਦੋ ਲਾਈਨਾਂ ਸਿਰਫ ਉਹਨਾਂ ਫੌਜੀ ਵੀਰਾਂ ਲਈ ਜਿਹੜੇ ਫੌਜੀ ਵੀਰ ਉਸ ਜੰਗ ਦੇ ਵਿੱਚ ਸ਼ਹੀਦ ਹੋਏ, ਜਿਨ੍ਹਾਂ ਨੇ ਜਿਹੜਾ ਮਾਣ ਦੇਸ਼ ਨੂੰ ਦਿੱਤਾ।
ਇਹ ਚਲੋ ਮਾਹੌਲ ਹੁੰਦਾ ਹੈ। ਹੋ ਭਾਰਤ ਦੇ ਵਾਸੀਓ, ਪੰਜਾਬੀ ਸੂਰਿਓ, ਸ਼ੇਰ ਦਿਲ ਹੋ ਕੇ ਪੱਖ ਪੂਰਿਓ, ਖੂਨ ਦੀਆਂ ਨਦੀਆਂ ਵਗਾ ਦਿਓ, ਤੋੜ ਦਿਓ ਕਾਫਰਾਂ ਦੇ ਲੱਕ ਨੂੰ, ਫੱਕੀਆਂ ਉਡਾ ਦੋ ਫੌਜੀ ਵੀਰ ਨੂੰ, ਮੁੜ ਕੇ ਨਾ ਵੈਰੀ ਚੱਕੇ ਅੱਖ ਨੂੰ। ਚੰਗਾ ਫੌਜੀ ਵੀਰਾਂ ਨੂੰ ਸਲਾਮ, ਯਾਦ ਕਰਵਾਇਆ ਤੁਸੀਂ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਮੇਲੇ ਇਸ ਤਰ੍ਹਾਂ ਲੱਗਦੇ ਰਹਿਣੇ ਨਾ ਮਹਾਨ ਕਲਾਕਾਰਾਂ ਦੇ, ਕੋਈ ਵੀ ਨਾ ਵਿਛੜੇ ਇੱਥੋਂ। Shinda ਸਾਹਿਬ ਦਾ ਬੇਹੱਦ ਦੁੱਖ ਹੈ, ਰਹੂਗਾ, ਕਿਉਂਕਿ ਮਹਾਨ ਆਵਾਜ਼, ਉਹਨਾਂ ਨੂੰ ਅੱਜ ਸਮਰਪਿਤ ਕੋਈ ਗਾਣਾ ਲਾਂਚ ਹੋ ਰਿਹਾ। ਪਦਮ ਸ਼੍ਰੀ ਹੰਸਰਾਜ ਜੀ ਹੰਸ ਸਾਹਿਬ, ਉਹਨਾਂ ਦੀ ਸੁਰੀਲੀ ਤੇ ਮਿੱਠੀ ਆਵਾਜ਼ ਵਿੱਚ, ਤੇ ਅਸੀਂ ਸਾਰੇ ਭਾਗਾਂ ਵਾਲੇ ਸਾਰੇ ਇਕੱਤਰ ਹੋਏ ਹਾਂ। ਜਨਾਬ ਸਾਹਿਬ ਸਦੀਕ ਸਾਹਿਬ ਦਾ ਮੈਂ ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਬਾਬੂ ਸਿੰਘ ਮਾਨ ਮਰਾਣਾ ਵਾਲੇ ਪੰਜਾਬੀ ਗੀਤਕਾਰੀ ਦੇ ਬਾਬਾ ਬੋਹੜ ਨੇ, ਸਾਰਿਆਂ ਦਾ ਤਹਿ ਦਿਲੋਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਸਰ। ਸੋ ਗੱਲਬਾਤ ਕਰ ਰਹੇ ਸੀ ਲਾਭ ਹੀਰਾ ਜੀ ਦੇ ਨਾਲ। ਅਕਸਰ ਪਿਆਰ ਨਾਲ ਕਹਿੰਦੇ ਨੇ ਕਿ ਪ੍ਰੋਫਿਟ ਡਾਇਮੰਡ ਮੈਨੂੰ ਕਹਿ ਦਿੱਤਾ ਜਾਂਦਾ ਔਰ ਪਿੰਡ ਦਾ ਨਾਮ ਵੀ ਕਿਉਂਕਿ ਚਾਣਚੱਕ ਹੈ ਤਾਂ ਕਹਿੰਦੇ ਸਡਨਲੀ ਪਿੰਡ ਤੋਂ ਆ ਮੈਂ, ਅਚਾਨਕ ਤੋਂ। ਤਾਂ ਇਸੇ ਕਰਕੇ ਜਿਹੜੀ ਆਪਣੀ ਗੱਲਾਂ ਦੇ ਜ਼ਰੀਏ, ਆਪਣੀਆਂ ਗਾਇਕੀ ਦੇ ਜ਼ਰੀਏ ਇਹ ਕਲਾਕਾਰ ਪਿਛਲੇ ਤਿੰਨ ਚਾਰ ਪੀੜ੍ਹੀਆਂ ਤੋਂ ਲਗਾਤਾਰ ਰਾਜ ਕਰਦੇ ਆ ਰਹੇ ਨੇ ਔਰ ਅੱਜ ਆਪਣੇ ਪੁਰਾਣੇ ਇੱਕ ਦੋਸਤ Shinda ਨੂੰ ਯਾਦ ਕਰ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ Shinda ਨੇ ਪੰਜਾਬੀ ਗਾਇਕੀ ਦੇ ਅੰਦਰ ਇੱਕ ਵਡਮੁੱਲਾ ਯੋਗਦਾਨ ਦਿੱਤਾ। ਕੈਮਰਾਮੈਨ ਗੁਰਜੰਟ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।